ਤੋਂ ਬਾਅਦ ਸਮਾਜ ਗੀਤ ਗਾਉਣੇ ਛੱਡਤੇ ਸੀ, ਕਿਉਂਕਿ ਇੱਕ ਨੈੱਟ ਤੇ ਬੱਕਰੀਆਂ, ਉਹ ਮਤਲਬ ਭੰਡਣਾ ਨਾ। ਮੈਂ ਕਿਹਾ ਚੱਲ ਦੇਖਦੇ ਹਾਂ ਹੋਰ ਕਿੰਨੇ ਕੁ ਆਰਟਿਸਟ ਗਾਉਣਗੇ, ਪਰ ਨਹੀਂ ਗਾਉਂਦਾ ਕੋਈ ਸਮਾਜਿਕ, ਨਹੀਂ ਗਾਉਂਦਾ। ਅਸੀਂ ਤਾਂ ਗਾਵਾਂਗੇ। ਉਹ ਮਰਜ਼ੀ ਨੇ ਅੱਕ ਚੱਬਿਆ, ਛੜੇ ਜੇਠ ਲਾਹੁਣਾ ਪਿਆ। ਚੜ੍ਹਦੀ ਜਵਾਨੀ ਨੂੰ ਗੁਲਾਮ ਨਾ ਤੂੰ ਕਰ, ਡੇਰਿਆਂ 'ਚ ਇੱਜ਼ਤ ਨਿਲਾਮ ਨਾ ਤੂੰ ਕਰ। ਇਹਦੇ ਨਾਲੋਂ ਚੰਗਾ ਫਾਕਾ ਕੱਟ ਜੱਟੀਏ, ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ, ਨੀ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ, ਉੱਤੇ ਨੀਲੀ ਛੱਤ ਥੱਲੇ। <laughs> ਉਹ ਵਾਲ ਜੇ ਹਿਲਾ ਕੇ ਕੋਈ ਸਿਰ ਨੂੰ ਘੁਮਾਉਂਦਾ ਏ, ਚਮਚਿਆਂ ਦੀ ਡਿਊਟੀ ਚੇਲੇ ਪੱਟਣ ਤੇ ਲਾਉਂਦਾ ਏ। ਹਟ ਜਾ ਨਹੀਂ ਤਾਂ ਤੇਰੇ ਕੱਸ ਦੂੰਗਾ ਨਟ ਜੱਟੀਏ, ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ, ਨੀ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ। ਚੱਕ ਦਿੱਤੇ ਪਰਦੇ ਆ ਖਾਸੇ ਵਿਗਿਆਨ ਨੇ, ਇਹ ਵੀ ਸਾਇੰਸਦਾਨਾਂ ਦਾ ਹੱਠ ਜੱਟੀਏ, ਉੱਤੇ ਨੀਲੀ ਛੱਤ ਥੱਲੇ। ਹੌਲੀ ਹੌਲੀ ਸਭ ਕੁਝ ਅਲੋਪ ਹੋ ਜਾਣਾ ਏ। ਨਾਨਕ, ਕਬੀਰ, ਫਰੀਦ, ਰਵਿਦਾਸ ਦਾ ਕਿਰਤ ਵਾਲਾ ਫਾਰਮੂਲਾ ਸੱਚ ਹੋ ਜਾਣਾ ਏ। ਬਹਿ ਕੇ ਪੀਣਾਂ ਤੂੰ ਦਰਾਂ ਦੇ ਵਿੱਚ ਛੱਡ ਜੱਟੀਏ, ਉੱਤੇ ਨੀਲੀ ਛੱਤ ਥੱਲੇ। ਮੈਂ ਨਾ ਅੰਦੋਲਨ ਤੋਂ ਬਾਅਦ ਸਮਾਜ ਗੀਤ ਗਾਉਣੇ ਛੱਡਤੇ ਸੀ, ਕਿਉਂਕਿ ਇੱਕ ਨੈੱਟ ਤੇ ਬੱਕਰੀਆਂ, ਉਹ ਮਤਲਬ ਭੰਡਣਾ ਨਾ। ਮੈਂ ਕਿਹਾ ਚੱਲ ਦੇਖਦੇ ਹਾਂ ਹੋਰ ਕਿੰਨੇ ਕੁ ਆਰਟਿਸਟ ਗਾਉਣਗੇ, ਪਰ ਨਹੀਂ ਗਾਉਂਦਾ ਕੋਈ ਸਮਾਜਿਕ, ਨਹੀਂ ਗਾਉਂਦਾ। ਅਸੀਂ ਤਾਂ ਗਾਵਾਂਗੇ। ਉਹ ਮਰਜ਼ੀ ਨੇ ਅੱਕ ਚੱਬਿਆ, ਛੜੇ ਜੇਠ ਲਾਹੁਣਾ ਪਿਆ। ਚੜ੍ਹਦੀ ਜਵਾਨੀ ਨੂੰ ਗੁਲਾਮ ਨਾ ਤੂੰ ਕਰ, ਡੇਰਿਆਂ 'ਚ ਇੱਜ਼ਤ ਨਿਲਾਮ ਨਾ ਤੂੰ ਕਰ। ਇਹਦੇ ਨਾਲੋਂ ਚੰਗਾ ਫਾਕਾ ਕੱਟ ਜੱਟੀਏ, ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ, ਨੀ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ, ਉੱਤੇ ਨੀਲੀ ਛੱਤ ਥੱਲੇ। ਉਹ ਵਾਲ ਜੇ ਹਿਲਾ ਕੇ ਕੋਈ ਸਿਰ ਨੂੰ ਘੁਮਾਉਂਦਾ ਏ, ਚਮਚਿਆਂ ਦੀ ਡਿਊਟੀ ਚੇਲੇ ਪੱਟਣ ਤੇ ਲਾਉਂਦਾ ਏ।
ਹਟ ਜਾ ਨਹੀਂ ਤਾਂ ਤੇਰੇ ਕੱਸ ਦੂੰਗਾ ਨਟ ਜੱਟੀਏ। ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ, ਨੀ ਉੱਤੇ ਨੀਲੀ ਛੱਤ ਥੱਲੇ ਜੱਟ ਜੱਟੀਏ। ਭਰਮਾਂ ਚ ਪਾਇਆ ਹੋਇਆ ਚਾਲੂ ਇਨਸਾਨ ਨੇ, ਚੱਕ ਦਿੱਤੇ ਪਰਦੇ ਆ ਖਾਸੇ ਵਿਗਿਆਨ ਨੇ। ਇਹ ਵੀ ਸਾਇੰਸਦਾਨਾਂ ਦਾ ਹੱਥ ਜੱਟੀਏ। ਉੱਤੇ ਨੀਲੀ ਛੱਤ ਥੱਲੇ। ਹੌਲੀ ਹੌਲੀ ਸਭ ਕੁਝ ਅਲੋਪ ਹੋ ਜਾਣਾ ਏ। ਨਾਨਕ, ਕਬੀਰ, ਫਰੀਦ, ਰਵਿਦਾਸ ਦਾ ਕਿਰਤ ਵਾਲਾ ਫਾਰਮੂਲਾ ਸੱਚ ਹੋ ਜਾਣਾ ਏ। ਬਹਿ ਕੇ ਪੀਣਾ ਤੂੰ ਦਰਾਂ ਦੇ ਵਿੱਚ ਛੱਡ ਜੱਟੀਏ, ਉੱਤੇ ਨੀਲੀ ਛੱਤ ਥੱਲੇ।
ਮੈਂ ਨਾ ਅੰਦੋਲਨ ਤੋਂ ਬਾਅਦ ਸਮਾਜ ਗੀਤ ਗਾਉਣੇ ਛੱਡਤੇ ਸੀ, ਕਿਉਂਕਿ ਇੱਕ ਨੈਟ ਤੇ ਬੱਕਰੀਆਂ, ਉਹ ਮਤਲਬ ਭੰਡਣਾ ਹੋਣਾ। ਮੈਂ ਕਿਹਾ ਚੱਲ ਦੇਖਦੇ ਹਾਂ ਹੋਰ ਕਿੰਨੇ ਕੁ ਆਰਟਿਸਟ ਗਾਉਣਗੇ।
1, 2, 1, ਚੱਕ।
ਚਾ, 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 ਚਾ। ਮੈਂ ਨਾ ਅੰਦੋਲਨ ਤੋਂ ਬਾਅਦ ਸਮਾਜ ਗੀਤ ਗਾਉਣੇ ਛੱਡਤੇ ਸੀ, ਕਿਉਂਕਿ ਇੱਕ ਨੈਟ ਤੇ ਬੱਕਰੀਆਂ, ਉਹ ਮਤਲਬ ਭੰਡਣਾ ਹੋਣਾ। ਮੈਂ ਕਿਹਾ ਚੱਲ ਦੇਖਦੇ ਹਾਂ ਹੋਰ ਕਿੰਨੇ।